derabassi ਦੇ ਵਿੱਚ ਪੈਂਦੇ ਪਿੰਡ daffarpur ਦੀ ਗੁਰੂ ਨਾਨਕ ਕਲੋਨੀ ਦੇ ਵਿੱਚ ਇਸ ਸਮੇਂ ਪਾਣੀ ਦੀ ਕਿੱਲਤ ਨਾਲ ਲੋਕ ਬੇਹਾਲ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਤਾਰਾਂ ਦੇ ਵਿੱਚ ਕਿਸ ਤਰ੍ਹਾਂ ਮਹਿਲਾਵਾਂ ਆਪਣੀ ਵਾਰੀ ਦਾ ਇੰਤਜ਼ਾਰ ਕਰਦੀਆਂ ਹੋਈਆਂ। ਸਾਹਮਣੇ ਟੈਂਕਰ ਲੱਗਿਆ ਹੋਇਆ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ। ਕੋਈ 1 ਘੰਟੇ ਤੋਂ, ਕੋਈ ਪਿਛਲੇ ਅੱਧੇ ਘੰਟੇ ਤੋਂ ਮਹਿਲਾਵਾਂ ਇੱਥੇ ਖੜੀਆਂ ਨੇ ਤੇ ਗੱਲਬਾਤ ਕਰ ਲੈਂਦੇ, ਕੁਝ ਲੋਕ ਵੀ ਮੌਜੂਦ ਹੈ। ਭਾਈ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਕਿੰਨੇ ਕੁ ਦਿਨਾਂ ਤੋਂ ਹੈ ਜਿਹੜੀ ਪਾਣੀ ਦੀ ਕਿੱਲਤ ਆ ਰਹੀ ਹੈ?
ਸਰ, ਲਾਸਟ 29 ਤਰੀਕ ਦਾ ਪਾਣੀ ਆਇਆ ਹੋਇਆ। 29 ਤਰੀਕ, ਅੱਜ ਲਗਭਗ 20 ਤਰੀਕ, ਲਗਭਗ ਮਹੀਨੇ ਦੇ ਕਰੀਬ ਹੋ ਗਿਆ।
ਮਤਲਬ 1 ਮਹੀਨੇ ਤੋਂ ਲਗਾਤਾਰ ਪਾਣੀ ਨਹੀਂ ਆਇਆ?
ਲਗਾਤਾਰ ਪਾਣੀ ਨਹੀਂ ਆ ਰਿਹਾ। ਲੋਕ 5-500 ਰੁਪਏ ਦੇ ਵਿੱਚ ਵਾਟਰ ਟੈਂਕਰ ਲੈ ਕੇ ਆਪਣਾ ਕੰਮ ਚਲਾ ਰਹੇ ਹੈ ਔਰ ਟੈਂਕਰ ਦੇ ਵਿੱਚ ਵੀ ਸਾਫ਼ ਪਾਣੀ ਨਹੀਂ ਆਂਦਾ। ਤੁਹਾਨੂੰ ਪਤਾ ਹੈ, ਲੋਕ ਪਾਣੀ ਪੀ ਪੀ ਕੇ ਬੱਚੇ ਬਿਮਾਰ ਹੋ ਰਹੇ ਹੈ। ਅਸੀਂ ਤਾਂ ਬਹੁਤ ਬੇਨਤੀ ਕਰ ਲਈ, ਐਸਡੀਓ ਸਾਹਿਬ ਨੂੰ ਰਿਕੁਐਸਟ ਕਰ ਲਈ, ਜੇਈ ਸਾਹਿਬ ਨੂੰ ਕਰ ਲਈ ਹੈ। ਆ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਆਗੂ ਜਿਹੜੇ ਵਾਟਰ ਸਪਲਾਈ ਕਮੇਟੀ ਚਲਾ ਰਹੇ ਹੈ, ਉਹਨਾਂ ਮੂਹਰੇ ਬੇਨਤੀਆਂ ਕਰ ਲਈਆਂ ਵੀ ਪਾਣੀ ਦੇ ਦਿਓ। ਅੱਗੇ ਅਗਰ ਉਹਨਾਂ ਦੇ ਦਫ਼ਤਰ ਜਾਂਦੇ ਆ ਤਾਂ ਅੱਗੋਂ ਪੁੱਠਾ ਸਿੱਧਾ ਬੋਲਦੇ ਨੇ ਉਹ।
ਤੁਸੀਂ ਗੱਲ ਟੈਂਕਰਾਂ ਦੀ ਕਰ ਰਹੇ ਹੋ ਕਿ 1 ਮਹੀਨੇ ਤੋਂ ਲਗਾਤਾਰ, ਫਿਰ ਇਹ ਟੈਂਕਰ ਕੌਣ, ਸੁਸਾਇਟੀ ਵਾਸੀ, ਕਲੋਨੀ ਵਾਸੀ ਮੰਗਾ ਰਹੇ ਨੇ ਜਾਂ ਕੌਣ ਮੰਗਾ ਕੌਣ ਰਿਹਾ?
ਆਪਣੇ ਆਪ ਇੱਕ ਮਹੱਲੇ ਵਾਲੇ ਮੰਗਾ ਰਹੇ ਨੇ, ਘਰ ਘਰ ਵਾਲੇ ਮੰਗਾ ਰਹੇ ਨੇ, 5-500 ਰੁਪਈਆ ਪੇ ਕਰ ਰਹੇ ਨੇ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਆਇਆ ਮੌਕੇ ਦੇ ਹਾਲਾਤ ਦੇਖਣ?
ਪ੍ਰਸ਼ਾਸਨਿਕ ਅਧਿਕਾਰੀ ਨੇ ਤਾਂ ਇੰਨੀ ਕੁ ਬੇਨਤੀ ਜ਼ਰੂਰ ਕਰਤੀ ਫੋਨ ਦੇ ਉੱਪਰ ਕਿ ਮਹਾਰਾਜ ਵੀ ਸਾਡੇ ਕੋਲ ਤੁਹਾਡਾ ਪਿੰਡ ਦਾ ਟਿਊਬਵੈੱਲ ਸਿਸਟਮ ਨਹੀਂ ਹੈ, ਤੁਹਾਡੀ ਕਮੇਟੀ ਹੈ, ਉਹੀ ਟਿਊਬਵੈੱਲ ਚਲਾਏਗੀ। ਮੇਰੀ ਬਕਾਇਦਾ ਤੌਰ ਤੇ ਐਸਡੀਓ ਸਾਹਿਬ ਨਾਲ ਗੱਲ ਹੋਈ ਹੈ। ਉਹਨਾਂ ਨੇ ਕਿਹਾ ਵੀ ਮਹਿਕਮੇ ਦਾ ਤੁਹਾਡੇ ਇਸ ਟਿਊਬਵੈੱਲ ਦੇ ਵਿੱਚ ਕੋਈ ਤਅੱਲਕ ਨਹੀਂ ਹੈਗਾ, ਤੁਹਾਡਾ ਸਿਸਟਮ ਹੈ ਜਿਹੜਾ ਉਹ ਵਾਟਰ ਸਪਲਾਈ ਕਮੇਟੀ ਤੁਹਾਡੇ ਪਿੰਡ ਦੀ ਦੇਖੇਗੀ।
ਜਿੱਥੇ ਇੱਕ ਪਾਸੇ ਅੱਤ ਦੀ ਗਰਮੀ ਪੈ ਰਹੀ ਹੈ, ਹਾਲਾਤ ਤੁਸੀਂ ਦੇਖ ਸਕਦੇ ਹੋ, ਮਹਿਲਾਵਾਂ ਨੇ ਹੱਥਾਂ ਦੇ ਵਿੱਚ ਬਾਲਟੀਆਂ ਫੜੀਆਂ ਹੋਈਆਂ, ਕਿਸ ਤਰ੍ਹਾਂ ਆਪਣੀ ਵਾਰੀ ਦਾ ਜਿਹੜਾ ਇੰਤਜ਼ਾਰ ਕਰ ਰਹੀਆਂ ਨੇ, ਕਿਉਂਕਿ ਅੱਤ ਦੀ ਗਰਮੀ ਦੇ ਵਿੱਚ ਦੇਖਣ ਨੂੰ ਇਹ ਵੀ ਮਿਲਦਾ ਕਿ ਪਾਣੀ ਦੀ ਵਰਤੋਂ ਹੈ ਜਿਹੜੀ ਉਹ ਜ਼ਿਆਦਾ ਹੋਣ ਲੱਗ ਜਾਂਦੀ ਹੈ, ਕਿਉਂਕਿ ਸੁਭਾਵਿਕ ਹੈ ਲੋਕ ਪਾਣੀ ਵੀ ਜ਼ਿਆਦਾ ਪੀਂਦੇ ਨੇ ਤੇ ਦਫ਼ਤਰਾਂ ਦੇ ਵਿੱਚ ਜਾਣਾ, ਬੱਚਿਆਂ ਨੂੰ ਜਾਣਾ, ਨਹਾਉਣ ਤੇ ਵੀ ਜਿਹੜੀ ਇੱਕ ਇੱਕ ਬਾਲਟੀ ਹੈ ਲੱਗ ਜਾਂਦੀ ਹੈ। ਹੋਰ ਵੀ ਮਹਿਲਾਵਾਂ, ਕਿਸ ਤਰ੍ਹਾਂ ਦੀ ਮੈਡਮ ਦਿੱਕਤ ਕਿਸ ਤਰ੍ਹਾਂ ਦੀ ਆ ਰਹੀ ਹੈ ਪਾਣੀ ਬਿਨਾਂ?
दिक्कत तो इस तरह की है सर कि मोटर चला चला के मोटर फूक रही है सब घरों की। आप हर घर से पूछ लो, किसी ना किसी की मोटर सड़ रही है। एक एक गली के तीन तीन घरों के समझो मोटर फूकी हुई है। हम दिन भर चलाते हैं, रात भर चलाते हैं, चला चला के छोड़ देते हैं, नींद में भी रहते हैं सर, सो जाते हैं, आता ही नहीं, मोटर चल जाती है, फूक जाती है। हम फिर बनाते हैं उम्मीद से कि फिर हम मोटर चलाएंगे, लेकिन नहीं आते। ऑफिस गए, हम ऑफिस गए तो पता करा कि पानी कब आएगा, तो कहे पानी तो जी देखो चल रहा है, ये वो, मतलब वो अपने हिसाब से उन्होंने बता दिया। हम कह रहे हैं सर आप पूछने तो आ जाते हैं हमारा, कम से कम 6 नंबर गली आ जाते हैं, 7 नंबर गली आ जाते हैं, हमसे पूछ लेते हैं कि पानी मतलब नहीं आ रहा तो आप कैसे करें। कह रहे हमारे आने से आपका मसला हल हो जाएगा, वो सीधा बोलते हैं। मैंने कहा ना हो मसला हल, हमें कम से कम ये हो, सेटिस्फेक्शन हो जाओ कि हमारे ऊपर कोई बैठा है जी, हमें पूछने वाला भी कोई नहीं है सर।
ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੋਲ ਵੀ ਜਾ ਰਹੇ ਹੋ?
कोई बंदा सर, एक चिड़िया भी उधर से आ जाता ना, कोई भी आ जाता तो हमें लगता कि हमारे ऊपर है कोई बैठा, हमारे ऊपर कोई नहीं है सर। हम अपने आप से ही पैसे इकट्ठे करते हैं, हम, मेरी पड़ोसन, कभी दोनों मिलकर मंगाते हैं टैंकर, कभी अकेला भी मंगा लेते हैं, कभी नहीं भी मंगाते हैं जी, कभी दूर दूर से उठा उठा कर लाते हैं।
ਬੱਚਿਆਂ ਨੂੰ ਫਿਰ ਸਕੂਲ ਵਗੈਰਾ ਕਿਵੇਂ ਭੇਜਦੇ ਹੋ?
सर, स्कूल यकीन जानेंगे सर, स्कूल की बोतल खाली भेजते हैं हम स्कूल यहाँ घर से। बेटे को बोलते हैं बेटे वहीं से भर के वहाँ भर के पीना और वहाँ से भर के लेके आना, ये हालात हो गए हमारे। अब और बताओ, और कहाँ तक हम लोग करें?
क्या मांग क्या है जी प्रशासन?
पानी का सर, और तो कुछ मांग है ही नहीं। हम चाहते हैं जैसे हमारा पहले पानी आता था, पानी आए, वैसे पानी आए। पहले भी तो आता ही था ना सर पानी।
ਤਾਂ ਬਿਲਕੁਲ ਜੀ, ਕਿੱਲਤ ਬਹੁਤ ਜ਼ਿਆਦਾ ਹੈ, ਗਰਮੀ ਦਾ ਸਮਾਂ ਹੈ ਤੇ ਲੋਕ ਬਾਰ-ਬਾਰ ਇਹੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਅਸੀਂ ਅਧਿਕਾਰੀਆਂ ਤੱਕ ਵੀ ਪਹੁੰਚ ਕਰਦੇ ਹਾਂ, ਪਰ ਸਾਡੀ ਹਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਪਾਣੀ ਦਾ ਜਿਹੜਾ ਟੈਂਕਰ ਵੀ ਲੱਗਿਆ ਹੋਇਆ ਹੈ ਤੇ ਲਗਾਤਾਰ ਕੋਸ਼ਿਸ਼ਾਂ ਸਾਡੀ ਵੀ ਇਹੀ ਹੈ ਕਿ ਪ੍ਰਸ਼ਾਸਨ ਤੱਕ ਇਹ ਖਬਰ ਪਹੁੰਚਦੀ ਹੋ ਜਾਵੇ ਤੇ ਜਿਸ ਤੋਂ ਬਾਅਦ ਘੱਟੋ ਘੱਟ ਲੋਕਾਂ ਦੀ ਸਮੱਸਿਆ ਜਿਹੜੀ ਉਹ ਤਾਂ ਹੱਲ ਹੋਵੇ। ਮੈਡਮ, ਕੀ ਕਹੋਗੇ, ਲਗਾਤਾਰ ਪਾਣੀ ਦੀ ਸਮੱਸਿਆ ਬਣੀ ਹੋਈ ਹੈ?
ਸਰ, ਬਹੁਤ ਪਰੇਸ਼ਾਨ ਹੋ ਗਏ ਜੀ ਅਸੀਂ ਤਾਂ। ਛੋਟੇ ਛੋਟੇ ਬੱਚੇ ਹੈ, ਬੱਚਿਆਂ ਨੂੰ ਦੇਖੀਏ ਕਿ ਪਾਣੀ ਭਰੀਏ, ਸਾਰੀ ਸਾਰੀ ਰਾਤ ਜਾਗਣਾ, ਸਾਰੀ ਸਾਰੀ ਰਾਤ ਜਾਗਣਾ। ਇੱਕ ਮੋਟਰਾਂ ਲੋਕਾਂ ਦੀ ਸੜ ਗਈਆਂ। ਜਿਨ੍ਹਾਂ ਕੋਲ ਪੈਸੇ ਨਹੀਂ ਹੈ, ਜਿਹੜੇ ਬੰਦੇ ਦਿਹਾੜੀ ਕਰ ਰਹੇ ਆ, ਉਹ ਕੀ ਕਰੂੰਗੇ ਦੱਸੋ? ਕਿੱਥੇ ਤੱਕ ਲਾਈਨ ਲਗਾਉਂਗੇ ਟੈਂਕਰ 'ਚ? ਹੁਣ ਤੁਸੀਂ ਤੁਹਾਡੇ ਸਾਹਮਣੇ ਬੱਚੇ ਤੱਕ ਲਾਈਨ 'ਚ ਲੱਗੇ ਹੋਏ ਆ। ਕਿਆ ਕਰੂੰਗੇ ਅਸੀਂ ਦੱਸੋ, ਕਿੱਥੇ ਜਾਈਏ?
ਕਿੰਨਾ ਸਮਾਂ ਲੱਗਦਾ ਫਿਰ ਬਾਰੀ 'ਚ?
ਅੱਧਾ ਘੰਟਾ ਵੀ ਲੱਗ ਜਾਂਦਾ ਹੈ, 15 ਮਿੰਟ ਵੀ ਲੱਗ ਜਾਂਦੇ, ਘੰਟਾ ਵੀ ਲੱਗ ਜਾਂਦਾ ਹੈ। ਜਿਹੜੇ ਸਰਕਾਰੀ ਆ ਵੀਰ ਟੈਂਕਰ ਭੇਜਦੇ ਰਜਿੰਦਰ ਭਾਜੀ, ਜਿਹੜਾ ਆਪਣਾ ਟੈਂਕਰ ਮੰਗਦਾ, ਤੁਸੀਂ ਮੰਨਦੇ ਹੀ ਹੋ, 500 ਰੁਪਏ ਦੇ ਕਿੱਥੇ ਮੰਗਾਈਏ ਅਸੀਂ ਟੈਂਕਰ?
ਤਾਂ ਬਿਲਕੁਲ ਜੀ, ਲੋਕ ਬੇਹਾਲ ਨੇ, ਬਾਰ-ਬਾਰ ਇਹੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਪਾਣੀ ਦੀ ਕਿੱਲਤ ਨੂੰ ਜਿਹੜੀ ਪ੍ਰਸ਼ਾਸਨ ਤੋਂ ਵੀ ਲਗਾਤਾਰ ਕਹਿੰਦੇ ਅਪੀਲ ਵੀ ਕੀਤੀ ਗਈ ਹੈ, ਜਾ ਕੇ ਵੀ ਆਏ ਆ, ਪਰ ਹਲੇ ਤੱਕ ਮਸਲਾ ਕੋਈ ਹੱਲ ਨਹੀਂ ਹੋਇਆ। ਇੱਕ ਪਾਸੇ ਤਾਂ ਅਸੀਂ ਪੜ੍ਹਦੇ ਹਾਂ ਤੇ ਲਿਖਿਆ ਵੀ ਕਈ ਵਾਰ ਦੇਖਿਆ ਜਾਂਦਾ ਕਿ ਜਲ ਹੀ ਜੀਵਨ ਹੈ, ਪਰ ਦੇਖਣ ਨੂੰ ਇਹੀ ਮਿਲ ਰਿਹਾ ਕਿ ਜਿਹੜਾ ਸੁਸਾਇਟੀ ਵਾਸੀਆਂ ਤੱਕ ਹੈ ਪਾਣੀ ਵੀ ਹੈ ਜਿਹੜਾ ਉਹ ਪਹੁੰਚ ਨਹੀਂ ਪਾ ਰਿਹਾ। ਹੁਣ ਦੇਖਣਾ ਬੜਾ ਜ਼ਰੂਰੀ ਰਹੇਗਾ ਕਿ ਆਖਿਰਕਾਰ ਲੋਕਾਂ ਦੀ ਪਿਆਸ ਬੁਝਾਉਣ ਲਈ ਪਾਣੀ ਕਦੋਂ ਤੱਕ ਇਹਨਾਂ ਤੱਕ ਪਹੁੰਚਦਾ ਪ੍ਰਸ਼ਾਸਨ ਕਰਦਾ ਹੈ। ਸੋ ਕੈਮਰਾ ਪਰਸਨ ਵਿਸ਼ਾਲ ਦੇ ਨਾਲ ਦੇਵ ਸ਼ਰਮਾ, Akhandlok, derabassi.